ਪੰਜਾਬ ਸਰਕਾਰ ਵੱਲੋਂ ਜਾਰੀ ਮਜ਼ਦੂਰ ਵਰਗ ਲਈ ਵੈਬਸਾਈਟ ਤਕਨੀਕੀ ਖਰਾਬੀ ਕਰਕੇ ਕਈ ਦਿਨਾਂ ਤੋਂ ਬੰਦ। ਭੀਮ ਐਕਸ਼ਨ ਕਮੇਟੀ ਵੱਲੋਂ ਦਿੱਤਾ ਗਿਆ ਮੁੱਖ ਮੰਤਰੀ ਪੰਜਾਬ ਦੇ ਨਾਮ ਤੇ ਸ਼੍ਰੀ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਵਿਖੇ ਮੰਗ ਪੱਤਰ। ਇਸ ਮੌਕੇ ਤੇ ਨਿਤਿਸ਼ ਭੀਮ ਨੇ ਕਿਹਾ ਕਿ ਐਸਸੀ ਮਜ਼ਦੂਰ ਵਰਗ ਨੂੰ ਇਸ ਤਕਨੀਕੀ ਖਰਾਬੀ ਕਰਕੇ ਲਾਭਕਾਰੀ ਯੋਜਨਾਵਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ ਅਤੇ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼੍ਰੀ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਅ, ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅ, ਲੇਬਰ ਕਾਰਡ ਦੇ ਸੰਬੰਧੀ ਜਿਹੜਾ ਪੋਰਟਲ ਹੈਗਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਅ, ਉਹ ਪਿਛਲੇ ਲੰਬੇ ਸਮੇਂ ਤੋਂ ਚੱਲ ਨਹੀਂ ਰਿਹਾ। ਅੱਜ ਵੀ ਅੰਮ੍ਰਿਤਸਰ ਦੇ ਸੁਵਿਧਾ ਸੈਂਟਰ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਲੈਣ ਆਏ ਆ ਤੇ ਪਤਾ ਲੱਗਾ ਹੈ ਕਿ ਟੈਕਨੀਕਲ ਗਲਿਚ ਦੇ ਕਰਕੇ ਅ, ਪੋਰਟਲ ਜਿਹੜਾ ਉਹਦੀ ਪੇਮੈਂਟ ਅਸੈਸ ਨਹੀਂ ਹੋ ਪਾ ਰਹੀਆਂ, ਉੱਤੇ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਉਹਦਾ ਅਸੈਸ ਨਹੀਂ ਹੋ ਪਾ ਰਿਹਾ ਔਰ ਮਜ਼ਦੂਰ ਵਰਗ ਜਿਹੜਾ ਵਾ ਉਹ ਲਗਾਤਾਰ ਪਰੇਸ਼ਾਨ ਹੋ ਰਿਹਾ। ਬਾਰ-ਬਾਰ ਬੇਨਤੀ ਕਰਾਂਗੇ, ਐਸਸੀ ਸਮਾਜ ਦੀ ਸਕਾਲਰਸ਼ਿਪ ਵੇਲੇ ਵੀ ਪੋਰਟਲ ਬੰਦ ਸੀ, ਉਹਦੇ ਲਈ ਵੀ ਸੰਘਰਸ਼ ਕਰਨਾ ਪਿਆ। ਅੱਜ ਹਾਲਾਤ ਇਹ ਨੇ ਜੀ ਕਿ ਵੱਡੀਆਂ ਗੱਲਾਂ ਕਰਨ ਵਾਲੀ ਸਰਕਾਰ, ਉਹਦਾ ਆਪਣਾ ਪੋਰਟਲ ਜਿਹੜਾ ਲੰਬੇ ਸਮੇਂ ਤੋਂ ਬੰਦ ਆ ਔਰ ਪੋਰਟਲ ਨੂੰ ਜਾਰੀ ਕੌਣ ਕਰੇਗਾ? ਅ, ਖਾਸ ਤੌਰ ਤੇ ਕੰਸਟਰਕਸ਼ਨ ਵੈਲਫੇਅਰ ਬੋਰਡ, ਉਹਨਾਂ ਦੇ ਅੰਦਰ ਜਿਹੜੀਆਂ ਸਕੀਮਾਂ ਆਉਂਦੀਆਂ, ਚਾਹੇ ਬੱਚਿਆਂ ਦਾ ਵਜ਼ੀਫਾ ਹੋਵੇ ਅ, ਤੇ ਚਾਹੇ ਹੋਰ ਅਦਰ ਸਕੀਮਸ ਹੋਣ, ਉਹਨੂੰ ਅਵੇਲ ਕਰਨ ਲਈ ਜਿਹੜਾ ਇੱਕ ਛੱਤ ਥੱਲੇ ਅ, ਸਹੂਲੀਅਤ ਪ੍ਰਦਾਨ ਕੀਤੀ ਗਈ ਪੰਜਾਬ ਸਰਕਾਰ ਵੱਲੋਂ, ਉਹ ਦਮ ਤੋੜ ਗਈ ਆ। ਉਹਦੀ ਵੈਬਸਾਈਟ ਜਿਹੜਾ, ਉਹਦਾ ਪੋਰਟਲ ਜਿਹੜਾ ਵਾ ਦਮ ਤੋੜ ਚੁੱਕਿਆ ਵਾ। ਅੱਜ ਇੱਕ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਗਿਆ ਕਿ ਜਲਦ ਤੋਂ ਜਲਦ ਇੱਥੇ ਕਾਰਵਾਈ ਕੀਤੀ ਜਾਵੇ। ਅ, ਜਿਹੜਾ ਟੈਕਨੀਕਲ ਗਲਿਚ ਆ ਵੈਬਸਾਈਟ ਦੇ ਵਿੱਚ, ਜਿਹੜੀ ਤਕਨੀਕੀ ਖਾਮੀਆਂ ਨੇ, ਅ, ਪਹਿਲਾਂ ਹੀ ਮਜ਼ਦੂਰ ਵਰਗ ਜਿਹੜਾ ਵਾ ਉਹ ਟੈਕਨੀਕਲੀ ਟੈਕ ਸੇਵੀ ਨਹੀਂ ਹੈਗਾ, ਤਕਨੀਕੀ ਤੌਰ ਤੇ ਓਨਾ ਸਕਿਲਡ ਨਹੀਂ ਹੈਗਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਅਸੈਸ ਕਰ ਪਾਵੇ। ਦੂਜੇ ਪਾਸੇ ਵੈਬਸਾਈਟ ਚੱਲ ਹੀ ਨਹੀਂ ਰਹੀ। ਜੇ ਕਿਸੇ ਤਰੀਕੇ ਉਹ ਸੁਵਿਧਾ ਸੈਂਟਰ ਤੇ ਪਹੁੰਚਦਾ ਆਪਣੀ ਦਿਹਾੜੀ ਤੋੜ ਕੇ, ਤੇ ਅੱਗੋਂ ਪਤਾ ਲੱਗਦਾ ਜੀ ਕਿ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਹੋ ਗਈ ਠੱਪ। ਅ, ਬੇਨਤੀ ਕਰਾਂਗੇ ਜੀ ਕਿ ਪੰਜਾਬ ਸਰਕਾਰ ਨੂੰ, ਜੇ ਸੱਚਮੁੱਚ ਉਹਨਾਂ ਦੀ ਮਨਸ਼ਾ ਅ, ਅਸੰਗਠਿਤ ਸੈਕਟਰ ਤੇ
ਕਾਰਨ ਕੀ ਮੰਨਦੇ ਹੋ ਵੀ ਜਿਹੜੀ ਇਹ ਵੈਬਸਾਈਟ ਜੇ ਲਗਾਤਾਰ ਮਜ਼ਦੂਰ ਖਰਾਬ ਹੁੰਦੇ ਆ, ਦਿਹਾੜੀਆਂ ਤੋੜਦੇ ਆਪਣੀਆਂ, ਕੀ ਕਾਰਨ ਮੰਨਦੇ ਹੋ?
ਅ, ਇਹਦਾ ਕਾਰਨ ਇਹ ਮੰਨਦੇ ਆ ਜੀ ਕਿ ਪੰਜਾਬ ਸਰਕਾਰ ਦਾ ਜਿਹੜਾ ਅ, ਰਵੱਈਆ ਵਾ, ਨੌਕਰਸ਼ਾਹੀ ਦਾ ਰਵੱਈਆ ਵੀ ਇੱਥੋਂ ਤੁਹਾਨੂੰ ਪਤਾ ਲੱਗ ਸਕਦਾ ਕੀ ਹੋ ਕਾਰਨ ਹੈ ਕਿ ਇੱਕ ਵੈਬਸਾਈਟ ਜਿਹੜੀ ਆ ਉਹ ਇਹਨਾਂ ਕੋਲ ਠੀਕ ਨਹੀਂ ਹੋ ਪਾ ਰਹੀ। ਉਹਦਾ ਕਾਰਨ ਐਸਸੀ ਸਕਾਲਰਸ਼ਿਪ ਵੇਲੇ ਵੀ ਧਰਨਾ ਲਾਇਆ ਸੀ ਤੇ ਵੈਬਸਾਈਟ ਪੋਰਟਲ ਚੱਲਿਆ। ਅੱਜ ਵੀ ਇਹ ਹਾਲਾਤ ਹੈਗੇ ਨੇ ਕਿ ਕਈ ਦਿਨਾਂ ਤੋਂ ਪੋਰਟਲ ਬੰਦ ਆ। ਅ, ਇਹ ਸਾਫ਼-ਸਾਫ਼ ਪਤਾ ਲੱਗਦਾ ਕਿ ਜਿਹੜਾ ਰਵੱਈਆ ਹੈਗਾ ਵਾ ਦਲਿਤ ਮਜ਼ਦੂਰਾਂ ਦੇ ਪ੍ਰਤੀ ਪੰਜਾਬ ਸਰਕਾਰ ਦਾ, ਉਹ ਐਕਸਪੋਜ਼ ਹੋ ਜਾਂਦਾ ਕਿ ਇਹ ਗਿਣਤੀ 'ਚ ਨਹੀਂ ਗਿਣਦੇ ਆਪਣੇ ਚਾਲੀ ਪਰਸੈਂਟ ਆਬਾਦੀ ਨੂੰ ਇਸ ਸਮਾਜ ਦੀ, ਅ, ਇਸ ਪੰਜਾਬ ਦੀ। ਔਰ ਬਾਰ-ਬਾਰ ਬੇਨਤੀ ਕਰਾਂਗੇ, ਇਹਦੇ ਲਈ ਵੀ ਲੰਬਾ ਸੰਘਰਸ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅ, ਜੇ ਭੁੱਖ ਹੜਤਾਲ ਦੀ ਲੋੜ ਪਏਗੀ ਤੇ ਭੁੱਖ ਹੜਤਾਲ ਕਰਾਂਗੇ, ਜੇ ਸੰਘਰਸ਼ ਕਰਨ ਦੀ ਜ਼ਰੂਰਤ ਸੜਕ ਤੇ ਪਏਗੀ ਧਰਨੇ ਪ੍ਰਦਰਸ਼ਨ ਦੇ ਨਾਲ, ਉਹ ਵੀ ਹੋਊਗਾ। ਪਰ ਉਸ ਤੋਂ ਪਹਿਲਾਂ ਆਪਣੀ ਮੰਗ ਸੰਵਿਧਾਨਿਕ ਤੌਰ ਤੇ ਰੱਖੀ ਹੈ, ਟੈਕਨੀਕਲ ਗਲਿਚ, ਤਕਨੀਕੀ ਖਰਾਬੀ ਨੂੰ ਦੂਰ ਕੀਤਾ ਜਾਵੇ, ਪੋਰਟਲ ਜਿਹੜਾ ਵਾ ਉਹ ਅਵੇਲੇਬਲ ਕੀਤਾ ਜਾਵੇ ਮਜ਼ਦੂਰ ਵਰਗ ਲਈ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।